नमस्कार, सत श्री अकाल, आदाब। हमने Guru Granth sahib का पाठ अब तक अंग नंबर छत्तीस तक जुबानी याद किया, क्योंकि मैं आपको जो Guru Granth sahib जुबानी याद करने का कराने का प्रयास कर रहा हूँ, उसको अब तक मैं छत्तीस अंग तक पूरा कर चुका हूँ। जो भी व्यक्ति विशेष उस वीडियो को ना देख पाया हो, वो जाकर दादी ग्रंथ दादी Guru Granth Sahib प्लेलिस्ट को देखें और वहाँ से एक एक वीडियो को देख देखें, सुने, समझें, विचार करें और gurbani को जुबानी याद करें। आज हम इससे आगे का पाठ जुबानी करेंगे और कोशिश करेंगे कि ज़्यादा से ज़्यादा लोग Guru Granth sahib को जुबानी याद कर सकें, जिससे आने वाले भविष्य में किसी भी प्रकार के मिलावट या हस्तक्षेप sikh विरोधी ताकतें gurbani में न कर सकें। आइए शुरू करते हैं gurbani लड़ीवार कंठ जुबानी सहज पाठ। सतनाम श्री वाहिगुरु साहिब जियो। श्री राग महला तीजा। ਗੁਣਵੰਤੀ ਸਚ ਪਾਇਆ ਤ੍ਰਿਸ਼ਨਾ ਤਜ ਵਿਕਾਰ, ਸਚ ਗੁਰ ਸਬਦੀ ਮਨ ਰੰਗਿਆ ਰਸਨਾ ਪ੍ਰੇਮ ਪਿਆਰ। ਬਿਨ ਸਤਿਗੁਰ ਕਿਨੈ ਨ ਪਾਇਓ, ਕਰ ਵੇਖੋ ਮਨ ਵਿਚਾਰ। ਮਨ ਮੁਖ ਮੈਲ ਨਾ ਉਤਰੈ, ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਮਨ ਮੇਰੇ ਸਤਿਗੁਰ ਕੈ ਭਾਣੈ ਚੱਲ, ਨਿਜ ਘਰ ਵਸੈ ਅੰਮ੍ਰਿਤ ਪੀਵੈ ਤਾਂ ਸੁਖ ਲਹੈ ਮਹਿਲ। ਅਵਗਣਵੰਤੀ ਗੁਣ ਕੋ ਨਹੀਂ ਬਹਿਣ ਨਾ ਮਿਲੈ ਹਦੂਰ। ਮਨਮੁਖ ਸ਼ਬਦ ਨਾ ਜਾਣੀ ਅਵਗਣ ਸੋ ਪ੍ਰਭ ਦੂਰ। ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ, ਗੁਰ ਸਬਦੀ ਮਨ ਥੋਬੇ ਦਿਆ ਪ੍ਰਭ ਮਿਲਿਆ ਆਪ ਹਦੂਰ। ਆਪੇ ਰੰਗਣ ਰੰਗਿਓ ਸਬਦੇ ਲਇਓ ਮਿਲਾਏ, ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾ ਭਵ ਥਕੇ ਮਨ ਮੁਖ ਬੂਝ ਨ ਪਾਏ, ਜਿਸ ਸਤਿਗੁਰ ਮੇਲੇ ਸੋ ਮਿਲੈ ਸਚੈ ਸ਼ਬਦ ਸਮਾਏ। ਮਿੱਤਰ ਘਣੇਰੇ ਕਰ ਥਕੀ ਮੇਰਾ ਦੁਖ ਕਾਟੈ ਕੋਇ, ਮਿਲ ਪ੍ਰੀਤਮ ਦੁਖ ਕਟਿਆ ਸ਼ਬਦ ਮਿਲਾਵਾਂ ਹੋਏ। ਸੱਚ ਖਟਣਾ ਸਚ ਰਾਸ ਹੈ, ਸੱਚੇ ਸੱਚੀ ਸੋਏ। ਸੱਚ ਮਿਲੇ ਸੇ ਨਾ ਵਿਛੜੈ ਹੈ, ਨਾਨਕ ਗੁਰਮੁਖ ਹੋਏ। ਸਿਰ ਰਾਗ ਮਹੱਲਾ ਤੀਜਾ। ਆਪੇ ਕਰਨ ਕਾਰਣ ਕਰੇ, ਆਪੇ ਕਾਰਣ ਕਰਤਾ ਕਰੇ ਸ੍ਰਿਸ਼ਟ ਦੇਖੇ ਆਪ ਉਪਾਇ। ਸਭ ਏਕੋ ਇਕ ਵਰਤਦਾ ਅਲਖ ਨਾ ਲਖਿਆ ਜਾਏ। ਆਪੇ ਪ੍ਰਭ ਦਿਆਲ ਹੈ ਆਪੇ ਦੇ ਬੁਝਾਏ। ਗੁਰਮਤਿ ਮਦ ਮਨ ਵਸਿਆ ਸਚ ਰਹੇ ਲਿਵ ਲਾਏ। ਮਨ ਮੇਰੇ ਗੁਰ ਕੀ ਮਨ ਲੈ ਰਜਾਏ। ਮਨ ਤਨ ਸੀਤਲ ਸਭ ਥੀਐ, ਨਾਮ ਵਸੈ ਮਨ ਆਏ। ਰਹਾਉ। ਜਿਨ ਕਰ ਕਾਰਣ ਧਰਿਆ ਸੋਈ ਕਾਰ ਕਰੇ। ਗੁਰ ਕੈ ਸ਼ਬਦ ਪਛਾਣੀਐ ਜਾਂ ਆਪੇ ਨਦਰ ਕਰੇ। ਸੇ ਜਨ ਸਬਦੇ ਸੋਹਣੇ ਜਿਤ ਸੱਚੇ ਦਰਬਾਰ। ਗੁਰਮੁਖ ਸੱਚੈ ਸ਼ਬਦ ਰਤੇ ਆਪ ਮੇਲੇ ਕਰਤਾਰ। ਗੁਰਮਤੀ ਸਚ ਸਾਲਾਹਣਾ ਜਿਸ ਦਾ ਅੰਤ ਨਾ ਪਾਰਾਵਾਰ। ਘਟ ਘਟ ਆਪੇ ਹੁਕਮ ਵਸੈ ਹੁਕਮੇ ਕਰੇ ਵਿਚਾਰ। ਗੁਰ ਸਬਦੀ ਸਾਲਾਹੀਐ ਹਉ ਮੈਂ ਵਿੱਚੋਂ ਖੋਇ। ਸਾਧਨ ਨਾਵੈ ਬਾਹਰੀ ਅਵਗਣਵੰਤੀ ਰੋਇ। ਸਚ ਸਲਾਹੀ ਸਚ ਲਗਾ ਸਚ ਨਾਇ ਤ੍ਰਿਪਤ ਹੋਇ। ਗੁਣ ਵਿਚਾਰੇ ਗੁਣ ਸੰਗ੍ਰਹਾ ਅਵਗਣ ਵੱਡਾ ਹੋਇ। ਆਪੇ ਮੇਲ ਮਿਲਾਇਦਾ ਫਿਰ ਵਿਛੋੜਾ ਨਾ ਹੋਇ। ਨਾਨਕ ਗੁਰ ਸਾਲਾਹੀ ਆਪਣਾ ਜਿਦੂ ਪਾਈ ਪ੍ਰਭ ਸੋਇ। ਸ੍ਰੀ ਰਾਗ ਮਹੱਲਾ ਤੀਜਾ। ਸੁਣ ਸੁਣ ਕਾਮ ਗਹੇਲੀਏ ਕਿਆ ਚੱਲੈ ਬਾਂਹ ਲੁਡਾਏ। ਆਪਣਾ ਥਿਰ ਨ ਪਛਾਣਹੀ ਕਿਆ ਮੂੰਹ ਦੇ ਸਹਿ ਜਾਏ। ਜਿਨੀ ਸਖੀ ਕੰਤ ਪਛਾਣਿਆ ਹਉ ਤਿਨ ਕੈ ਲਾਗੋਂ ਪਾਏ। ਤਿਨ ਹੀ ਜੈਸੀ ਥੀ ਰਹਾ ਸਤ ਸੰਗਤ ਮੇਲ ਮਿਲਾਏ। ਮੁੰਦੇ ਕੂੜ ਮੁਠੀ ਕੂੜਿਆਰ ਫਿਰ ਪ੍ਰਭ ਸਾਚਾ ਸੋਹਣਾ ਪਾਈਐ ਗੁਰ ਵਿਚਾਰ। ਮਨਮੁਖ ਕੰਤ ਨ ਪਛਾਣਈ ਤਿਨ ਕਉ ਮਨਮੁਖ ਕੰਤ ਨ ਪਛਾਣਈ ਤਿਨ ਕਿਉ ਰੈਣ ਵਿਹਾਇ। ਗਰਭ ਅਟਿਆ ਤ੍ਰਿਸ਼ਨਾ ਜਲੈ ਦੁਖ ਪਾਵੈ ਦੂਜੇ ਪਾਏ।
माफ करना, थोड़ा स्वास्थ्य ठीक नहीं है जिसकी वजह से रिकॉर्डिंग करने में दिक्कतें हो रही हैं और काफ़ी दिक्कतों का सामना करना पड़ रहा है। जैसे मौसम भी ठीक नहीं है, यहाँ पर बारिश ज़्यादा है तो बिजली वगैरह भी नहीं रह पा रही, लाइट यहाँ पर है नहीं, जिसकी वजह से अक्सर दिक्कत आ रही है। ਸਬਦ ਰਤੀਆ ਸੁਹਾਗਣੀ ਤਿਨ ਵਿੱਚੋਂ ਹਉਮੈ ਜਾਏ, ਸਦਾ ਪਿਰ ਰਾਵੈ ਆਪਣਾ ਤਿਨਾ ਸੁਖੇ ਸੁਖ ਵਿਹਾਇ। ਗਿਆਨ ਬਿਹੂਣੀ ਪਿਰੇ ਮੁੱਤਿਆਂ ਪਿਰਮ ਨਾ ਪਾਇਆ ਜਾਇ, ਅਗਿਆਨ ਨਾ ਮਤੀ ਅੰਧੇਰ ਬਿਨ ਪਿਰ ਦੇਖੇ ਭੁਖ ਨ ਜਾਏ। ਆਵੋ ਮਿਲਹਿ ਸਹੇਲਿਓ ਮੈਂ ਪਿਰ ਦੇਹੁ ਮਿਲਾਇ, ਪੂਰੇ ਭਾਗ ਸਤਿਗੁਰ ਮਿਲੈ ਪਿਰ ਪਾਇਆ ਸੱਚ ਸਮਾਇ। ਸੇ ਸਹੀਆਂ ਸੁਹਾਗਣੀ ਜਿਨ ਕਉ ਨਦਰ ਕਰੇ, ਖਸਮ ਪਛਾਣੈ ਆਪਣਾ ਤਨ ਮਨ ਆਗੈ ਤਏ। ਘਰ ਵਰ ਪਾਇਆ ਆਪਣਾ ਹਉਮੈ ਦੂਰ ਕਰੇ। ਨਾਨਕ ਸੋਭਾਵੰਤੀਆਂ ਸੁਹਾਗਣੀ ਅਨਦਿਨ ਭਗਤ ਕਰੇ। ਸਿਰ ਰਾਗ ਮਹੱਲਾ ਤੀਜਾ। ਇਕ ਪਿਰ ਰਾਵਹਿ ਆਪਣਾ ਹਉ ਕੈ ਦਰ ਪੁੱਛਉ ਜਾਏ, ਸਤਿਗੁਰ ਸੇਵੀ ਭਾਉ ਕਰ ਮੈਂ ਪਿਰ ਦੇਹੁ ਮਿਲਾਇ। ਸਭ ਉਪਾਇ ਆਪੇ ਵੇਖੈ ਕਿਸ ਨੇੜੇ ਕਿਸ ਦੂਰ, ਜਿਨ ਪਿਰ ਸੰਗੇ ਜਾਣੀਆਂ ਪਿਰ ਰਾਵੇ ਸਦਾ ਹਦੂਰ। ਮੁੰਦੇ ਤੂੰ ਚਲ ਗੁਰ ਕੈ ਪਾਇ, ਅਨਦਿਨ ਰਾਵਹਿ ਪਿਰ ਆਪਣਾ ਸਹਜ ਸੱਚ ਸਮਾਇ। ਸ਼ਬਦ ਰਤੀਆਂ ਸੁਹਾਗਣੀ ਸੱਚੇ ਸ਼ਬਦ ਸਿੰਗਾਰ, ਹਰ ਵਰ ਪਾਇਨ ਕਰ ਆਪਣੇ ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ ਜੇ ਸਭ ਸੇ ਦੇ ਆਧਾਰ, ਸਾਲਾਹਣ ਆਪਣਾ ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੀ ਸਿਰ ਦੇਈ ਤਿਨ ਕੈ ਲਾਗਾ ਪਾਇ, ਜਿਨੀ ਇੱਕ ਪਛਾਣੀਆਂ ਦੂਜਾ ਭਾਉ ਚੁਕਾਇ। ਗੁਰਮੁਖ ਨਾਮ ਪਛਾਣੀਐ ਨਾਨਕ ਸੱਚ ਸਮਾਇ।